ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮਹਿਲਾਂ ਵਰਗੀ ਕੋਠੀ 'ਚ ਦੋ ਹੀਰੇ ਵਿਕਾਊ ਆ, ਗੱਡੀਆਂ ਕਹਿ ਰਹੇ ਨੇ। ਤੇ ਆਜੋ ਅੰਦਰ ਦਿਖਾਉਣੇ ਤੁਹਾਨੂੰ ਕਿਹੜੀਆਂ ਕਿਹੜੀਆਂ ਗੱਡੀਆਂ ਵਿਕਾਊ ਆ ਤੇ ਕੀ ਕੀ ਮਾਡਲ ਆ। ਬਾਕੀ ਮਾਲਕ ਵੀਰਾਂ ਨਾਲ ਵੱਧ ਆਪਾਂ ਜਾਣਕਾਰੀ ਲਵਾਂਗੇ। ਆਜੋ ਫਿਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ।
ਤੇ ਪਹਿਲਾਂ ਨਾਂ ਦੱਸ ਦਿਓ ਤੇ ਪਿੰਡ ਦੱਸ ਦਿਓ ਜੀ।
ਨਾਮ ਬਲਵੰਤ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਠੀਕ ਹੈ ਜੀ। ਜ਼ਿਲ੍ਹਾ ਜੀ? ਠੀਕ ਹੈ ਜੀ। ਤੇ ਅੱਜ ਹੈਗੀਆਂ ਜਿਹੜੀਆਂ ਬਾਈਆਂ ਕੋਲੇ ਦੋ ਗੱਡੀਆਂ ਵਿਕਾਊ ਆ, ਠੀਕ ਆ। ਤੇ ਪਹਿਲਾਂ ਆ ਬਈ ਕਿਹੜੀ ਗੱਡੀ ਆ ਤੇ ਕੀ ਮਾਡਲ ਆ?
ਇਹ ਸਕਾਰਪੀਓ ਗੱਡੀ ਹੈ ਜੀ।
ਠੀਕ ਹੈ ਜੀ, ਕੀ ਮਾਡਲ ਆ ਜੀ?
ਇਹ 15 ਮਾਡਲ ਹੈ,
ਤੇ ਗੁਰਪ੍ਰੀਤ ਪਹਿਲਾਂ ਚਾਰੇ ਪਾਸੇ Top model.
ਟੌਪ ਟੌਪ ਮਾਡਲ ਹੈ।
ਤੇ ਗੁਰਪ੍ਰੀਤ ਪਹਿਲਾਂ ਚਾਰੇ ਪਾਸੇ ਚੈੱਕ ਕਰਾ ਦੇ, ਫੇਰ ਵੱਧ ਜਾਣਕਾਰੀ ਆਪਾਂ ਮਾਲਕ ਵੀਰਾਂ ਨਾਲ ਲਵਾਂਗੇ, ਠੀਕ ਆ। ਤੇ ਵਿੱਚੋਂ ਵਿੱਚੋਂ ਚੈੱਕ ਕਰਾ ਦੇ, ਸਾਰੀ ਰੰਗ ਦੀ ਓਰੀਜਨਲ ਆ। ਤੇ ਟਾਇਰਾਂ ਚੈੱਕ ਕਰਾ ਦੇ, ਲਾਈ ਵੀ ਪਵਾਏ ਵੇ ਆ, ਉਧਰ ਚੈੱਕ ਕਰਾ ਦੇ ਨਾਲੇ। ਤੇ ਇਧਰੋਂ ਦਿਖਾ ਦੇ ਵਿੱਚ ਵਿੱਚੋਂ ਚੈੱਕ ਕਰ ਸਕਦੇ, ਪੂਰੇ ਸਾਫ਼ ਆ ਗੱਡੀ, ਮੈਟ ਮੂਟ ਚੜਾਏ ਵੇ, ਸੀਟਾਂ ਦੇ ਕਵਰ ਚੜਾਏ ਵੇ ਆ, ਠੀਕ ਹੈ ਜੀ। ਹਾਂਜੀ ਜੀ, ਆਪਾਂ ਹੁਣ ਨੰਬਰ ਦੀ ਗੱਲ ਕਰੀਏ, ਕਿਹੜਾ ਨੰਬਰ ਆ ਜੀ? ਬਰਨਾਲੇ ਦਾ ਜੀ?
ਇਹ ਬਰਨਾਲੇ ਦਾ ਨੰਬਰ।
ਠੀਕ ਹੈ ਜੀ, ਬਰਨਾਲਾ ਨੰਬਰ ਆ। ਸਾਰੀ ਓਰੀਜਨਲ ਵਾਲੀ ਆ ਨਾ ਜੀ?
ਹਾਂ ਹਾਂ, ਓਰੀਜਨਲ।
ਠੀਕ ਹੈ ਜੀ, ਕੱਲੀ ਹਾਰ ਦੀ ਕਮੀ ਆ, ਬਾਕੀ ਤਾਂ ਜਮਾ ਨਵੀਂ ਪਈ ਆ। ਜੇ ਟਾਇਰਾਂ ਦੀ ਗੱਲ ਕਰੀਏ, ਕਿੰਨੇ ਪੈਸੇ ਟਾਇਰ ਪਏ ਆ ਜੀ?
ਟਾਇਰ ਇਹਦੇ 70 75 ਪੈਸੇ ਹੋਣਗੇ।
ਠੀਕ ਹੈ ਜੀ, ਟਾਇਰ 70 75 ਪੈਸੇ ਪਏ ਆ।
ਬ੍ਰਿਜਸਟੋਨ ਦਾ ਟਾਇਰ ਆ।
ਠੀਕ ਹੈ ਜੀ। ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੇ ਡਿਮਾਂਡ ਕਰਦੇ ਜੀ?
ਇਹਦਾ 9 ਲੱਖ ਮੰਗ।
9 ਲੱਖ, ਮੌਕੇ ਤੇ ਮਾਣ ਤਾਣ?
ਹਾਂ, ਮਾਣ ਤਾਣ ਮਾੜਾ ਮੋਟਾ।
ਠੀਕ ਹੈ ਜੀ, ਬਾਈ ਕਹਿੰਦੇ ਮਾਣ ਤਾਣ ਹੋ ਜਾਊਗਾ ਮੌਕੇ ਤੇ। ਤੇ ਆਜੋ ਆਪਾਂ ਕਰਦੇ ਆ ਗੱਲ ਇਹ ਤੇ। ਹਾਂਜੀ, ਕਿਹੜੀ ਗੱਡੀ ਹੈ ਤੇ ਕੀ ਮਾਡਲ ਆ ਜੀ?
ਇਹ ਬਰੀਜਾ ਗੱਡੀ ਆ, 19 ਮਾਡਲ।
19 ਮਾਡਲ ਆ, ਠੀਕ ਹੈ ਜੀ। ਜੇ ਆਪਾਂ ਹੁਣ ਇਹ ਬੰਪਰ ਤੋਂ ਡਿੱਗੀ ਤੱਕ ਗੱਲ ਕਰੀਏ, ਸਾਰੀ ਓਰੀਜਨਲ ਆ ਜੀ?
ਓਰੀਜਨਲ ਆ ਜੀ, ਪਹਿਲੇ ਨਵਾਂ ਹਜੇ, ਹਰਿਆਣੇ ਦਾ ਨੰਬਰ ਹੈ, NOC ਹਜੇ ਆਪਾਂ ਉਹਨਾਂ ਤੋਂ ਕਟਾਉਣੀ ਹੈ।
ਠੀਕ ਠੀਕ, ਪਾਸਿੰਗ ਪਈ ਹੈ ਜੀ?
ਹਾਂ, ਪਾਸ ਹੁੰਦਾ ਇਹਦੀ ਹਜੇ 34 35 ਤੱਕ।
ਠੀਕ ਹੈ ਜੀ। ਜੇ ਹੁਣ ਟਾਇਰਾਂ ਦੀ ਗੱਲ ਕਰੀਏ, ਕਿੰਨੇ ਪੈਸੇ ਟਾਇਰ ਪਏ ਆ?
MRF ਦੇ ਟਾਇਰ ਆ ਇਹਦੇ, ਅੱਧੇ ਨਾਲੋਂ ਵੱਧ ਹੀ ਹੋਣਗੇ ਟਾਇਰ।
ਠੀਕ ਹੈ, ਅੱਧੇ ਤੋਂ ਵੱਧ ਹੀ ਹੈ ਟਾਇਰ। ਤੇ ਗੁਰਪ੍ਰੀਤ ਇੱਕ ਵਾਰ ਚਾਰੇ ਪਾਸੇ ਚੈੱਕ ਕਰਾ ਦੇ ਗੱਡੀ, ਫਿਰ ਆਪਾਂ ਵਿੱਚੋਂ ਤੇ ਚੈੱਕ ਕਰਾ ਦਾਂਗੇ। ਆ ਖੋਲੀ। ਠੀਕ ਹੈ ਜੀ। ਤੇ ਇੱਕ ਵਾਰ ਆ ਵਿੱਚੋਂ ਚੈੱਕ ਕਰਾ ਦੇ, ਸੀਟਾਂ ਸੂਟਾਂ ਦੇ ਕਵਰ ਚੜਾਏ ਵੇ ਆ, ਠੀਕ ਆ। ਤੇ ਬਾਕੀ ਤਾਂ ਪੂਰੀ ਸਾਫ਼ ਆ ਗੱਡੀ। ਇਹ ਹਰਿਆਣੇ ਦਾ ਨੰਬਰ ਆ ਹਨਾ ਜੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਨਗਦ ਕੈਸ਼ ਆਈਆਂ ਵੇ ਦੋਨੇ ਜੀ?
ਹਾਂ ਹਾਂ ਹਾਂ, ਸਾਰੇ ਕੈਸ਼ ਹੀ।
ਠੀਕ ਹੈ ਜੀ। ਤੇ ਕੀ ਇਹਦੀ ਡਿਮਾਂਡ ਕਰਦੇ ਜੀ?
ਇਹਦੀ 6.25 ਲੱਖ ਰੁਪਏ।
6.25 ਲੱਖ। ਮੌਕੇ ਤੇ ਹੋ ਜੂਗਾ ਜੀ?
ਮਾਨ ਤਾਨ ਹੋ ਜੂ। ਹਾਂ ਹਾਂ।
ਠੀਕ ਹੈ ਜੀ। ਤੇ ਜੇ ਆਪਾਂ ਜਿਹੜੀ ਹੁਣ ਸਕਾਰਪੀਓ ਦੀ ਗੱਲ ਕਰੀਏ, ਪਾਸਿੰਗ ਪਈ ਹੈ ਜੀ ਇਹਦੀ?
ਇਹਦੀ ਹਾਂ, ਪਾਸਿੰਗ ਹਜੇ ਇਹਦੀ ਤਾਂ ਪਈ ਹੈ।
ਠੀਕ ਹੈ ਜੀ। ਤੇ 30 ਤੱਕ ਪਈ ਆ।
30 ਤੱਕ ਆ।
ਤੇ ਇਹ ਦੋ ਗੱਡੀਆਂ ਵਿਕਾਊ ਨੇ, ਪਿੰਡ ਚੀਮਾ, ਜ਼ਿਲ੍ਹਾ ਇਹਨੂੰ ਪੈਣਾ ਬਰਨਾਲਾ। ਇੱਕ ਵਾਰ ਨੰਬਰ ਬੋਲ ਦਿਓ ਜੀ।
94643।
ਠੀਕ ਹੈ ਜੀ।
41674।
ਹਾਂਜੀ, ਤੇ ਸਕਰੀਨ ਤੇ ਚੱਲੀ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਓ ਤੇ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰ ਦਿਓ। ਦੋ ਹੀਰੇ ਵਿਕਾਊ ਆ, ਪੂਰੇ ਸਸਤੀ ਆ ਰੇਟ 'ਚ, ਬਾਹਲੇ ਵੱਧ ਨਹੀਂ ਰੇਟ ਮੰਗਿਆ ਬਾਈਆਂ ਨੇ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਓ, ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ।